ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਧੰਦੜੇ ਕੁਲਾਹ ਚਿਤ ਨ ਆਵੈ ਹਿਕੜੋ, ਨਾਨਕ ਸਹੀ ਤਨ ਫੁਟਨ, ਜਿਨਾ ਸਾਈ ਵਿਸਰੈ। ਮਹੱਲਾ ਪੰਜਵਾਂ। ਪ੍ਰੀਤ ਹੋ ਕੀ ਤੋਨ ਦੇਵਤਾ ਕਰਨੇ ਹਾਰੇ, ਸਭੇ ਇਕ ਸਿੱਖ ਉਬਾਰਿਅਨ ਪ੍ਰਭ ਕਾਜ ਸਵਾਰੇ। ਨਿੰਦਕ ਪਕੜ ਪਛਾੜਿਅਨ ਢੂ ਝੂਠੇ ਦਰਬਾਰੇ, ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ। ਪੌੜੀ। ਪ੍ਰਭ ਬੇਅੰਤ ਕਿਛ ਅੰਤ ਨਾਹਿ, ਸਭ ਤਿਸੈ ਕਰਨਾ। ਅਗਮ ਅਗਚਰੋ ਸਾਹਿਬੋ ਜੀਆਂ ਕਾ ਪਰਣਾ। ਹਸਤ ਦੇ ਪ੍ਰਤਿਪਾਲਦਾ ਭਰਨ ਪੋਖਣ ਕਰਨਾ। ਮਿਹਰਬਾਨ ਬਖਸ਼ਿੰਦ ਆਪ ਜਪ ਸੱਚੇ ਤਰਨਾ। ਜੋ ਤੁਧ ਭਾਵੈ ਸੋ ਭਲਾ, ਨਾਨਕ ਦਾਸ ਸ਼ਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ ਦਾਸਨ ਦਾਸ ਕਹਿ ਜਨ ਨਾਨਕ। ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਵੀਹ ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਤੇਈ ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਫਰਮਾਨ ਚ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਨੇ। ਸ਼ਲੋਕ ਮਹੱਲਾ ਪੰਜਵਾਂ। ਧੰਦੜੇ ਕੁਲਾਹ ਚਿੱਤ ਨ ਆਵੈ ਹਿਕੜੋ। ਧੰਦੜੇ ਕੁਲਾਹ, ਕੁਲਾਹ ਕਹਿੰਦੇ ਨੇ ਕੁੱਲਾ, ਕੁਲਾਹ ਦੇ ਬਾਵਲੇ ਵੱਡੇ ਨਗ ਨਿਲੱਜ। ਕਹਿੰਦੇ ਭਾਈ ਕੁੱਲਾ ਦਾ ਭਾਵ ਹੈ ਗੰਦਾ ਕੰਮ। ਧੰਦੜੇ ਕੁਲਾ, ਇਹ ਜਿਹੜਾ ਧੰਦਾ ਹੈ ਇੱਕ ਤਰ੍ਹਾਂ ਦਾ ਗੰਦਾ ਕੰਮ ਹੈ। ਭਾਵ ਇਹ ਜਿਹੜੇ ਦੁਨਿਆਵੀ ਕੰਮ ਕਰਦਾ ਨਾ, ਇਹ ਮਨ 'ਚ ਸਿਰਫ ਤੇ ਸਿਰਫ ਵਿਸ਼ੇ ਵਿਕਾਰ ਪੈਦਾ ਕਰਦੇ ਨੇ, ਹੋਰ ਕੁਝ ਨਹੀਂ। ਹੰਕਾਰ ਵਧਾਉਂਦੇ ਨੇ, ਲੋਭ ਵਧਾਉਂਦੇ ਨੇ, ਮੋਹ ਵਧਾਉਂਦੇ ਨੇ, ਇਸ ਤੋਂ ਵੱਧ ਕੁਝ ਨਹੀਂ। ਕਿਉਂਕਿ ਦੁਨੀਆ ਦੀਆਂ ਵਡਿਆਈਆਂ ਕਵਣਾ ਆਵੈ ਕਾਮ, ਸਤਿਗੁਰੂ ਕਹਿੰਦੇ ਨੇ ਕਿਸੇ ਕੰਮ ਨਹੀਂ। ਕਹਿੰਦੇ ਨਿਰੰਕਾਰ ਦੇ ਨਾਮ ਤੋਂ ਬਿਨਾਂ ਹੋਰ ਨਾ ਤਾਂ ਸੰਗੀ ਸਾਥੀ ਹੈ ਤੇ ਨਾ ਹੋਏਗਾ। ਧੰਦੜੇ ਕੁਲਾ ਚਿੱਤਣਾ ਆਵੈ ਹਿਕੜੋ, ਧੰਦੇ ਦੇ ਵਿੱਚ ਲੱਗਿਆ ਹੋਇਆ ਬੰਦੇ ਨੂੰ ਯਾਦ ਹੀ ਨਹੀਂ ਨਿਰੰਕਾਰ ਆਂਦਾ, ਮਰਨਾ ਯਾਦ ਹੀ ਨਹੀਂ ਆਂਦਾ। ਕਿਉਂਕਿ ਡੱਖਣੇ ਮਾਰੂ ਡੱਖਣੇ ਕਹਿੰਦੇ ਨੇ ਪਹਿਲਾਂ ਮਰਨ ਕਬੂਲ, ਪਰ ਮਰਨਾ ਤਾਂ ਯਾਦ ਹੀ ਨਹੀਂ, ਬ੍ਰਹਮ ਗਿਆਨੀ ਕਿੱਥੋਂ ਬਣ ਜਾਏਗਾ। ਕਹਿੰਦੇ ਧੰਦੜੇ ਕੁਲਾ, ਇਸ ਲਈ ਧੰਦਾ ਇੱਕ ਤਰ੍ਹਾਂ ਦਾ ਗੰਦਾ ਹੀ ਕੰਮ ਹੈ ਜਿਹੜਾ ਗੰਦਗੀ ਪੈਦਾ ਕਰਦਾ ਹੈ। ਭਾਵ ਹੰਕਾਰ, ਲੋਭ, ਮੋਹ, ਇਹਨੂੰ ਗੰਦੇ ਗੰਦਗੀ ਕਿਹਾ ਸਤਿਗੁਰੂ ਨੇ। ਪਰ ਜਦੋਂ ਇਹ ਵਸ ਆ ਜਾਣ ਤੇ ਇਹੀ ਤੇਰੇ ਸਾਥੀ ਵੀ ਬਣ ਜਾਂਦੇ ਨੇ। ਚਿੱਤ ਨ ਆਵੈ ਹਿਕੜੋ, ਹਿੱਕ ਦੇ ਵਿੱਚ ਨਿਰੰਕਾਰ ਯਾਦ ਨਹੀਂ ਆਉਂਦਾ। ਨਾਨਕ ਸਹੀ ਤਨ ਫੁਟਨ ਜਿੰਨਾ ਸਾਈ ਵਿਸਰੈ। ਨਾਨਕ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ ਕਹਿੰਦਾ ਸਹੀ ਤਨ ਫੁੱਟਨ, ਉਹ ਤਨ ਇਹਦੇ ਨਾਲ ਤਾਂ ਫੁੱਟ ਜਾਣ, ਭਾਵ ਭਾਂਡਾ ਹੀ ਟੁੱਟ ਜਾਏ।
ਜਿਨ੍ਹਾਂ ਸਾਈਂ ਵਿਸਰੈ, ਜਿਨ੍ਹਾਂ ਨੂੰ ਨਿਰੰਕਾਰ ਪ੍ਰਮਾਤਮਾ ਵਿਸਰ ਗਿਆ ਹੈ, ਇੰਜ ਉਹਨਾਂ ਦਾ ਸਰੀਰ ਹੀ ਫੁੱਟ ਜਾਏ ਫਾਇਦਾ ਹੈ। ਮਹੱਲਾ ਪੰਜਵਾਂ। ਪ੍ਰੇਤਹੁ ਕੀ ਤੋਣ ਦੇਵਤਾ ਕਰਨੈ ਤਿਨ ਕਰਨੈ ਹਾਰੇ। ਪ੍ਰੇਤਹੁ ਕੀ ਤੋਣ ਦੇਵਤਾ ਤਿਨ ਕਰਨੈ ਹਾਰੇ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇੱਥੇ ਤੱਕ ਦਿੱਤਾ ਜੇ ਸੌ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਇਹ ਤੈ ਚਾਨਣ ਹੁੰਦਿਆਂ ਕਰਤ ਨਾ ਲਾਗੀ ਵਾਰ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜਿਹਨੇ ਮਨੁੱਖਾਂ ਤੋਂ ਦੇਵਤੇ ਬੁੱਧੀ ਵਾਲੇ ਬਣਾ ਦਿੱਤੇ, ਸਿਆਣੇ ਬਣਾ ਦਿੱਤੇ। ਕਹਿੰਦੇ ਜਿਹਨੇ ਪ੍ਰੇਤ ਤੋਂ ਪ੍ਰੇਤ ਜੋਨ ਛਡਾ ਕੇ ਨਾਮ ਦੀ ਦਾਤ ਪਾ ਕੇ ਤੈਨੂੰ ਮਨੁੱਖਾ ਜਨਮ ਦਿੱਤਾ ਹੈ, ਪ੍ਰੇਤੋ ਕੀ ਤੋਣ ਦੇਵਤਾ, ਪ੍ਰੇਤਾਂ ਤੋਂ ਤੈਨੂੰ ਦੇਵਤੇ ਬਣਾ ਦਿੱਤਾ ਹੈ। ਕਿਉਂਕਿ ਪ੍ਰੇਤ ਹੀ ਹੈ ਨਾ, ਕਦੇ ਮਨ ਕਿਧਰੇ ਭਟਕਦਾ, ਕਦੇ ਕਿਧਰੇ ਭਟਕਦਾ। ਸਤਿਗੁਰੂ ਕਹਿੰਦੇ ਨੇ ਉਹਨੇ ਨਿਰੰਕਾਰ ਨੇ ਦੇਵਤਾ ਬਣਾਇਆ, ਤੈਨੂੰ ਕਰਨਾ ਹਾਰੇ ਉਸ ਨਿਰੰਕਾਰ ਨੇ ਆਪਣੇ ਨਾਮ ਦੀ ਦਾਤ ਰੱਖ ਕੇ ਨਾਮ ਦੀ ਛੋਹ ਲਾ ਕੇ ਤੈਨੂੰ ਦੇਵਤਾ ਬਣਾਇਆ, ਮਨੁੱਖ ਦਾ ਜਾਮਾ ਦਿੱਤਾ, ਕਿਉਂਕਿ ਇਸ ਧਰਤੀ ਮੈਂ ਤੇਰੀ ਸਿਕਦਾਰੀ। ਪਰ ਬੇਵਕੂਫਾਂ ਵਾਲੇ ਕੰਮ ਅਸੀਂ ਹਜੇ ਵੀ ਕਰ ਰਹੇ ਹਾਂ ਨਿਰੰਕਾਰ ਨੂੰ ਛੱਡ ਕੇ। ਸਭੇ ਸਿੱਖ ਉਬਾਰਣ ਪ੍ਰਭ ਕਾਜ ਸਵਾਰੇ। ਫਿਰ ਕਹਿੰਦੇ ਐਸਾ ਜਦੋਂ ਬਖਸ਼ਿਸ਼ ਕਰ ਦਿੰਦਾ ਹੈ, ਜਿਹੜੇ ਮਨੁੱਖ ਨੂੰ ਇਹ ਸਮਝ ਆ ਜਾਂਦੀ ਹੈ, ਉਹ ਸਭੇ ਸਿੱਖ ਉਬਾਰਨ, ਉਹ ਸਾਰੇ ਤਰ ਜਾਂਦੇ ਨੇ ਗੁਰੂ ਦੇ ਲੜ ਲੱਗ ਕੇ ਪ੍ਰਭ ਕਾਜ ਸਵਾਰੇ। ਮੇਰਾ ਪ੍ਰਮਾਤਮਾ ਉਹਨਾਂ ਦੇ ਸਾਰੇ ਕਾਰਜ ਸਫਲੇ ਕਰ ਦਿੰਦਾ ਹੈ। ਨਿੰਦਕ ਪਕੜ ਪਛਾੜਿਆਂ ਝੂਠੇ ਦਰਬਾਰੇ। ਨਿੰਦਕ ਪਕੜ ਪਛਾੜੇ, ਜਿਹੜੇ ਮੇਰੇ ਸਤਿਗੁਰੂ ਦੀ ਨਿੰਦਾ ਕਰਦੇ ਨੇ, ਸੰਤ ਜਨਾਂ ਦੀ ਨਿੰਦਾ ਕਰਦੇ ਨੇ, ਪਕੜ ਪਛਾੜੇ ਨੇ, ਉਹ ਫਿਰ ਪਿੱਛੇ ਰਹਿ ਜਾਂਦੇ ਨੇ। ਝੂਠੇ ਦਰਬਾਰੇ, ਦਰਬਾਰ ਦੇ ਵਿੱਚ ਝੂਠੇ ਅੰਕ ਹੁੰਦੇ ਨੇ, ਭਾਵ ਝੂਠੇ ਗਿਣੇ ਜਾਂਦੇ ਨੇ। ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ। ਉਹ ਮੇਰਾ ਪਰਮਾਤਮਾ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਨਾਨਕ ਦਾ ਨਿਰੰਕਾਰ ਜਿਹੜਾ ਨਾ ਬਹੁਤ ਵੱਡਾ ਹੈ, ਤੁਧ ਜੇਵੜੇ ਅਵਰ ਨਾ ਕੋਈ, ਸਭ ਤੇ ਵੱਡਾ ਸਤਿਗੁਰੂ ਨਾਨਕ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੇਰਾ ਨਿਰੰਕਾਰ, ਮੇਰਾ ਉਹ ਅਕਾਲ ਪੁਰਖ ਜਿਹੜਾ ਨਾ ਅੱਕਣ ਵਾਲਾ ਨਾ ਥੱਕਣ ਵਾਲਾ ਹੈ, ਸਭ ਤੋਂ ਵੱਡਾ ਆਪ ਸਾਜ ਸਵਾਰੇ, ਆਪ ਹੀ ਸਾਜਦਾ ਤੇ ਆਪ ਹੀ ਸਵਾਰਦਾ ਜੀਵਾਂ ਨੂੰ। ਪੌੜੀ। ਪ੍ਰਭ ਬੇਅੰਤ ਕਿਛ ਅੰਤ ਨਾਹੀ ਸਭ ਮੇ ਤਿਸੈ ਕਰਣਾ। ਮੇਰਾ ਪ੍ਰਮਾਤਮਾ ਬੇਅੰਤ ਹੈ, ਅੰਤ ਤੋਂ ਹੀ ਪਰੇ ਹੈ, ਕਿਛ ਅੰਤ ਨਾਹੀ, ਉਹਦਾ ਅੰਤ ਵੀ ਕੋਈ ਨਹੀਂ ਹੈ। ਸਭ ਤਿਸੈ ਕਰਨਾ, ਸਾਰਾ ਕੁਝ ਕਰਨ ਦੇ ਸਮਰੱਥ ਨਿਰੰਕਾਰ ਹੈ। ਅਗਮ ਅਗੋਚਰ ਸਾਹਿਬੋ ਜੀਆਂ ਕਾ ਪਰਣਾ। ਅਗਮ ਭਾਵ ਗਮਤਾ ਤੋਂ ਪਰੇ ਹੈ, ਅਗੋਚਰ ਗਿਆਨ ਇੰਦਰੀਆਂ ਦੀ ਤੱਕਣੀ ਤੋਂ ਵੀ ਪਰੇ ਹੈ। ਸਾਹਿਬੋ ਮੇਰਾ ਸਾਹਿਬ ਹੈ, ਜੀਆਂ ਕਾ ਪਰਣਾ ਸਾਰੇ ਜੀਵਾਂ ਦਾ ਆਸਰਾ ਵੀ ਹੈ। ਹਸਤ ਦੇ ਪ੍ਰਤਿਪਾਲਦਾ ਭਰਨ ਪੋਖਣ ਕਰਨਾ।
ਹੱਥ ਦੇ ਕੇ ਆਪ ਪ੍ਰਤਿਪਾਲਣਾ ਵੀ ਕਰਦਾ ਹੈ, ਭਰਨ ਪੋਖਣ ਕਰਨਾ, ਹਰੇਕ ਜੀਵ ਦਾ ਭਰਨ ਪੋਸ਼ਣ ਵੀ ਕਰਦਾ ਹੈ, ਹਰੇਕ ਜੀਵ ਨੂੰ ਰਿਜ਼ਕ ਵੀ ਦਿੰਦਾ ਹੈ। ਕਿਉਂਕਿ ਪਹਿਲੋਂ ਦੇਤਾ ਹੈ ਰਿਜ਼ਕ ਸੰਬਾਹਾ, ਪਿੱਛੋਂ ਦੇਤਾ ਹੈ ਜੰਤ ਉਪਾਹਾ। ਪਹਿਲਾਂ ਰਿਜ਼ਕ, ਫਿਰ ਜੀ ਦੀ ਪੈਦਾਇਸ਼ ਕੀਤੀ ਹੈ। ਕਹਿੰਦੇ ਪਹਿਲਾਂ ਰਿਜ਼ਕ ਲਿਖਿਆ ਕਿੱਥੇ ਖਾਣਾ ਹੈ, ਫਿਰ ਤੇਰੀ ਬਣਤਰ ਆਰੰਭ ਹੋਈ ਹੈ। ਮਿਹਰਬਾਨ ਬਖਸ਼ਿੰਦ ਆਪ ਜਪ ਸੱਚੇ ਤਰਣਾ। ਮੇਰਾ ਸਤਿਗੁਰੂ ਮਿਹਰਬਾਨ ਹੈ, ਦਿਆਲੂ ਹੈ, ਬਖਸ਼ਿੰਦ ਬਖਸ਼ਣਹਾਰਾ ਹੈ। ਕਹਿੰਦੇ ਆਪ ਉਹ ਮੇਰਾ ਪ੍ਰਮਾਤਮਾ ਆਪ ਹੈ। ਜਪ ਸੱਚੇ ਤਰਨਾ, ਜਿਹੜਾ ਉਹਨੂੰ ਸੱਚੇ ਨੂੰ ਜਪ ਲਏਗਾ ਉਹ ਤਰ ਜਾਏਗਾ। ਜੋ ਤੁਧ ਭਾਵੈ ਸੋ ਭਲਾ, ਨਾਨਕ ਦਾ ਸ਼ਰਣਾ। ਜੋ ਤੁਧ ਭਾਵੈ ਮੇਰੇ ਸਤਿਗੁਰੂ, ਜਿਹੜਾ ਤੈਨੂੰ ਚੰਗਾ ਲੱਗਦਾ ਸੋ ਭਲਾ, ਉਹ ਭਲਾ ਹੈ, ਚੰਗਾ ਹੈ। ਨਾਨਕ ਦਾ ਸ਼ਰਣਾ, ਨਾਨਕ ਤੇਰੀ ਸ਼ਰਨ ਵਿੱਚ ਆਇਆ, ਤੇਰਾ ਹੀ ਆਸਰਾ ਤੱਕਦਾ। ਕਿਉਂਕਿ ਅਸੀਂ ਕਈ ਵਾਰੀ ਗਰੀਬੀ ਆ ਜਾਏ ਨਾ ਇੱਕਦਮ ਹੀ, ਤੇ ਅਸੀਂ ਕਹਿ ਦਿੰਦੇ ਹਾਏ ਰੱਬਾ ਕੀ ਕੀਤਾ। ਪਰ ਸਤਿਗੁਰੂ ਕਹਿੰਦੇ ਕੀ ਪਤਾ ਉਹ ਗਰੀਬੀ ਕਰਕੇ ਹੀ ਤੇਰਾ ਭਲਾ ਹੋਣਾ ਹੋਵੇ। ਗਰੀਬੀ ਤੋਂ ਅਮੀਰੀ ਸਹਿਣੀ ਸੌਖੀ ਹੈ, ਪਰ ਅਮੀਰੀ ਤੋਂ ਗਰੀਬੀ ਸਹਿਣੀ ਔਖੀ ਹੈ। ਅਸੀਂ ਗਰੀਬੀ ਤੋਂ ਅਮੀਰੀ 'ਚ ਜਾਂਦੇ ਹਾਂ ਤਾਂ ਭਲਾ ਨਹੀਂ ਮਨਾਉਂਦੇ, ਤੇ ਜੇ ਗਰੀਬੀ ਤੋਂ ਅਮੀਰੀ ਤੋਂ ਗਰੀਬੀ 'ਚ ਆਉਂਦੇ ਹਾਂ ਤਾਂ ਫਿਰ ਵੀ ਭਲਾ ਨਹੀਂ ਮਨਾਉਂਦੇ, ਕਿਉਂਕਿ ਸਤਿਗੁਰੂ ਨੂੰ ਭੁੱਲ ਜਾਂਦੇ ਹਾਂ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣਾ ਨਹੀਂ ਮਰਨ ਵਿਚਾਰਾ। ਕਹਿੰਦੇ ਐਸਾ ਨਿਰੰਕਾਰ ਹੈ ਮੇਰਾ। ਇਸ ਲਈ ਸਤਿਗੁਰੂ ਇਹੀ ਕਹਿੰਦੇ ਨੇ, ਜੋ ਤੁਧ ਭਾਵੈ ਸੋ ਭਲਾ, ਨਾਨਕ ਦਾ ਸ਼ਰਣਾ। ਜੋ ਤੈਨੂੰ ਚੰਗਾ ਲੱਗਦਾ ਮੇਰੇ ਸਤਿਗੁਰੂ ਉਹ ਭਲਾ ਹੈ। ਨਾਨਕ ਤੇਰੀ ਸ਼ਰਨ ਵਿੱਚ ਆਇਆ, ਤੇਰਾ ਸ਼ੁਕਰਾਨਾ ਕਰਦਾ ਹੈ, ਤੇਰੇ ਗੁਣ ਗਾਣੇ ਕਰਦਾ ਹੈ। ਸੋ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ, ਗੁਰੂ ਅਰਜਨ ਦੇਵ ਜੀ ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ, ਵੱਧ ਘੱਟ ਬੋਲਿਆ ਦਾਸਤਾਂ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ। ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।